ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਕਿਸਾਨ ਭਰਾਵੋ, ਜਿਹੜੀ ਇਹ ਅਹਿਮ ਜਾਣਕਾਰੀ ਤੁਹਾਨੂੰ ਦੇਣ ਲੱਗੇ ਆ, ਇਹ ਅਸੀਂ ਅਹਿਮ ਜਾਣਕਾਰੀ ਦੇਣ ਲੱਗੇ ਆ ਕਣਕ ਦੇ ਬੀਜ ਨਾਲ ਸੰਬੰਧਿਤ। ਜਿਹੜਾ ਕਣਕ ਦਾ ਨਵਾਂ ਬੀਜ ਆਇਆ PBW 872, ਉਹ ਕਿਵੇਂ ਬਾਕੀਆਂ ਵੈਰਾਈਟੀਆਂ ਦੇ ਨਾਲੋਂ ਵੱਖਰਾ ਹੈ। ਜੇ ਅਸੀਂ ਮੇਨ ਇਹਦਾ ਫਰਕ ਲੈ ਲਈਏ ਵੀ ਇਹ 826 ਵੈਰਾਈਟੀ ਦੇ ਨਾਲੋਂ ਕਿਵੇਂ ਵੱਖਰਾ 872, ਤੇ ਆਪਾਂ 872 ਬਾਰੇ ਸਾਰੀ ਗੱਲਬਾਤ ਹੈ ਜਿਹੜੀ ਉਹ ਕਰਨੀ ਹੈ। ਸਾਡੇ ਨਾਲ ਖੇਤੀਬਾੜੀ ਵਿਕਾਸ ਅਫਸਰ dr. harjit singh ਨੇ ਨਾਲ, ਇਹ ਸੀਡ ਐਕਸਪਰਟ ਨੇ, ਬੀਜ ਤੇ ਮੇਨ ਕੰਮ ਕਰਦੇ ਨੇ। ਜੋ ਬੀਜ ਬਾਰੇ ਇਹਨਾਂ ਨੇ ਜਾਣਕਾਰੀਆਂ ਦੇ ਦੇਣੀਆਂ ਨੇ ਕਿਸਾਨ ਭਰਾਵੋ, ਉਹ ਬਿਲਕੁਲ ਸਹੀ ਹੋਣਗੀਆਂ ਤੇ ਉਹੀ ਰਿਜ਼ਲਟ, ਉਹੀ ਸਾਰੀਆਂ ਚੀਜ਼ਾਂ ਤੁਹਾਨੂੰ ਆਪਦੇ ਖੇਤਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਅੱਜ ਤੁਹਾਨੂੰ ਇਹ ਕੱਲੀ ਕੱਲੀ ਜਾਣਕਾਰੀ ਅਸੀਂ ਨਿਤਾਰ ਕੇ ਦੇਵਾਂਗੇ ਵੀ ਇਹਦਾ ਝਾੜ ਕਿੰਨਾ ਹੈ, ਇਹਦਾ ਕੀ ਫਰਕ ਹੈ, ਬਿਮਾਰੀਆਂ ਪੱਖੋਂ ਕੀ ਹੈ, ਤੇ ਸਭ ਤੋਂ ਵੱਡੀ ਗੱਲ ਕੀ ਹੈ ਵੀ ਕਰਨਾਲ ਬੰਟ ਦੀ ਸਮੱਸਿਆ ਆਈ ਸੀ ਪਿਛਲੀ ਵਾਰੀ ਕਣਕਾਂ ਨੂੰ, ਕਿ ਉਹ ਕਰਨਾਲ ਬੰਟ ਦੀ ਸਮੱਸਿਆ ਇਸ ਵਾਰੀ ਇਹਨੂੰ 872 ਨੂੰ ਆਉਣ ਦਾ ਖਦਸ਼ਾ ਹੈਗਾ ਜਾਂ ਨਹੀਂ ਹੈਗਾ। ਬਾਕੀ ਤੁਹਾਨੂੰ ਸੀਡ ਐਕਸਪਰਟ ਇਹ ਵੀ ਦੱਸਣਗੇ ਕਿ ਕਿੰਨਾ ਕੁ ਰਕਬਾ ਤੁਹਾਨੂੰ 872 ਦਾ ਲਾਉਣਾ ਚਾਹੀਦਾ, ਬਿਲਕੁਲ ਪੂਰਾ ਹੀ ਬਦਲ ਦੇਣਾ ਚਾਹੀਦਾ, ਵੀ ਜੇ ਕੋਈ ਹੋਰ ਵੈਰਾਈਟੀ ਲਾਉਂਦੇ ਸੀ ਤਾਂ ਲਾਉਣੀ ਨਹੀਂ, ਕੱਲੀ 872 ਹੀ ਲਾਉਣੀ ਚਾਹੀਦੀ ਹੈ। ਇਹ ਸਾਨੂੰ ਸੀਡ ਐਕਸਪਰਟ ਦੱਸਣਗੇ। ਫਿਰ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿਹੜੀ ਸਕੀਮ ਦੇ ਤਹਿਤ ਤੁਸੀਂ ਇਹ ਬੀਜ ਅੱਧੇ ਰੇਟ ਤੇ ਲੈ ਸਕਦੇ ਹੋ ਜਾਂ ਫਿਰ ਤੁਹਾਨੂੰ ਇਹ ਬੀਜ ਮੁਫਤ ਦੇ ਵਿੱਚ ਮਿਲ ਸਕਦਾ ਹੈ। ਇਹ ਆਪਾਂ ਸਾਰੀਆਂ ਜਾਣਕਾਰੀਆਂ dr. harjit singh, ਖੇਤੀਬਾੜੀ ਵਿਕਾਸ ਅਫਸਰ ਜ਼ਿਲ੍ਹਾ ਸ਼੍ਰੀ muktsar ਸਾਹਿਬ ਸਾਡੇ ਨਾਲ ਹੈ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਸਾਡੇ ਚੈਨਲ Punjab Aala Podcast ਤੇ ਮੈਂ ਸਵਾਗਤ ਕਰਦਾ।
ਧੰਨਵਾਦ ਜੀ ਬਹੁਤ ਬਹੁਤ।
ਜੀ। ਤਾਂ ਡਾਕਟਰ ਸਾਹਿਬ, ਕਣਕ 826 ਹੇਠ ਬੜਾ ਰਕਬਾ ਸੀ, ਬੜਾ ਚੰਗਾ ਝਾੜ ਪਿਛਲੀ ਵਾਰੀ ਰਿਹਾ, ਤੇ ਇਹਦੇ ਨਾਲੋਂ ਜੇ 872 ਦਾ ਆਪਾਂ ਫਰਕ ਦੇਖੀਏ ਜੀ, ਤਾਂ PBW 872 826 ਹੋਰ ਵੈਰਾਈਟੀਆਂ ਦੇ ਨਾਲੋਂ ਕਿਵੇਂ ਵੱਖਰੀ ਹੈ ਜੀ? ਫਰਕ ਕੀ ਹੈ ਜੀ ਮੇਨ?
ਹਾਂਜੀ, ਇਹ ਜਿਹੜੀ PBW 872 variety ਹੈ, ਇਹ ਯੂਨੀਵਰਸਿਟੀ ਦੀ ਨਵੀਂ ਵੈਰਾਈਟੀ ਆ। ਇਹ ਜਾਣੀ ਕਿ ਜਿਹੜੀਆਂ ਬਾਕੀ ਵੈਰਾਈਟੀਆਂ ਸੀ ਪਿੱਛੋਂ ਉਹਨਾਂ ਦੇ ਚੱਲਿਆ ਆ ਰਿਹਾ ਸੀ, ਉਹਨਾਂ ਚੋਂ 826 ਵੈਰਾਈਟੀ ਸਭ ਨਾਲੋਂ ਵਧੀਆ ਮੰਨੀ ਗਈ ਸੀ। ਇਹ ਉਹਦੇ ਨਾਲੋਂ ਵੀ ਵਧੀਆ ਵੈਰਾਈਟੀ ਮੰਨੀ ਗਈ ਹੈ ਯੂਨੀਵਰਸਿਟੀ ਮੁਤਾਬਕ, ਕਿਉਂਕਿ ਯੂਨੀਵਰਸਿਟੀ ਵੱਲੋਂ ਟਰਾਇਲ ਲਗਾਏ ਗਏ ਸੀ ਵੱਖ-ਵੱਖ ਦਿਨਾਂ ਉੱਤੇ ਬਿਜਾਈ ਕਰਕੇ, ਤਾਂ ਇਹਦਾ ਜਿਹੜਾ ਝਾੜ ਆ, ਜਿਹੜੀ 826 ਵੈਰਾਈਟੀ ਆ, ਉਹਦੇ ਨਾਲੋਂ ਅੱਧਾ ਕੁਇੰਟਲ ਦਾ ਝਾੜ ਵੱਧ ਮੰਨਿਆ ਗਿਆ। ਅੱਧਾ ਕੁਇੰਟਲ ਝਾੜ ਵੱਧ ਹੋਣ ਤੋਂ ਇਲਾਵਾ ਇਹਦੇ 'ਚ ਜ਼ਿੰਕ ਤੇ ਆਇਰਨ ਦੀ ਮਾਤਰਾ ਵੀ ਕਾਫੀ ਵਧੀਆ ਮੰਨੀ ਗਈ ਆ, ਤੇ ਇਹਦੀ ਜਿਹੜੀ ਇਹ ਤੋਂ ਰੋਟੀ ਬਣਦੀ ਆ ਉਹਦੀ ਵੀ ਕੁਆਲਿਟੀ ਆ ਜਿਹੜੀ ਕਾਫੀ ਵਧੀਆ ਮੰਨੀ ਗਈ ਹੈ। ਤੇ ਜੇ ਗੱਲ ਕਰੀਏ ਸਮਾਂ ਪੱਕਣ ਤੇ, ਤਾਂ ਇਹ ਲਗਭਗ 152 ਦਿਨ, 150 ਤੋਂ 152 ਦਿਨ ਲੈਂਦੀ ਹੈ ਪੱਕਣ ਤੇ। ਪਰ ਜਿਹੜੀ 826 ਵੈਰਾਈਟੀ ਸੀ ਉਹ ਇਹ 148 ਕੁ ਦਿਨ ਦਾ ਰਕਬਾ ਮਤਲਬ ਦਿਨ ਲੈਂਦੀ ਆ।
ਤਾਂ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਇਹ 4 ਕੁ ਦਿਨ ਦਾ ਫਰਕ ਆ, ਕੋਈ ਇਹ ਬਹੁਤਾ ਵੱਡਾ ਫਰਕ ਨਹੀਂ, ਪਰੰਤੂ ਇਹਦੇ ਝਾੜ ਦਾ ਜ਼ਰੂਰ ਫਰਕ ਆ, ਕਿਉਂਕਿ ਇਹਦੇ ਵੱਖ-ਵੱਖ ਦਿਨਾਂ ਤੇ ਜੇ ਟਰਾਇਲ ਲਗਾਏ ਗਏ ਆ ਤਾਂ ਇਹਦਾ ਸਭ ਨਾਲੋਂ ਬਿਹਤਰ ਮੰਨਣਾ ਜਿਹੜਾ ਸਮਾਂ ਬਿਜਾਈ ਦਾ, ਉਹ ਲਾਸਟ ਹਫ਼ਤਾ ਅਕਤੂਬਰ ਤੋਂ ਲੈ ਕੇ ਲਾਸਟ ਹਫ਼ਤਾ ਨਵੰਬਰ ਤੱਕ ਮੰਨਿਆ ਗਿਆ। ਤੇ ਜਿਹੜਾ ਸਭ ਨਾਲੋਂ ਅਨੁਕੂਲ, ਜਿਹਦੇ 'ਚ ਸਭ ਨਾਲੋਂ ਵਧੀਆ ਝਾੜ ਯੂਨੀਵਰਸਿਟੀ ਦੇ ਮੁਤਾਬਕ, ਟਰਾਇਲਾਂ ਮੁਤਾਬਕ ਆਇਆ ਹੈਗਾ, ਉਹ ਹੈਗਾ 1 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ, ਇਹਦਾ ਬੈਸਟ ਸਮਾਂ।
ਜੀ, ਤਾਂ ਜੇਕਰ ਆਪਾਂ ਸਾਡੇ ਕਿਸਾਨ ਭਰਾਵਾਂ ਨੂੰ ਦੱਸਣਾ ਹੋਵੇ ਵੀ ਤੁਸੀਂ ਭਾਈ ਇਸ ਦਿਨ ਵਾਰ ਇਸ ਤਰੀਕ ਤੋਂ ਸ਼ੁਰੂ ਕਰੋ ਇਹਦੀ ਬਿਜਾਈ, ਤਾਂ ਆਪਾਂ ਕੀ ਦੱਸੀਏ? ਯੂਨੀਵਰਸਿਟੀ ਨੇ ਕਿਉਂਕਿ ਵੱਖ-ਵੱਖ ਤਰੀਕਾਂ ਨੂੰ ਬੀਜ ਕੇ ਇਹਦੇ ਰਿਜ਼ਲਟ ਲਏ ਆ ਜੀ, ਤੇ ਅੱਧਾ ਕੁਇੰਟਲ ਝਾੜ ਆ ਕਿਸਾਨ ਭਰਾਵੋ ਇਹਦਾ ਬਾਕੀ ਦੂਸਰੀ ਵੈਰਾਈਟੀ ਦੇ ਨਾਲੋਂ ਇਹਦਾ ਜ਼ਿਆਦਾ ਹੈ। ਤਾਂ ਕਦੋਂ ਬੀਜਣ ਜੀ, ਕਦੋਂ ਸ਼ੁਰੂ ਕਰਨ ਬਿਜਾਈ ਇਹਦੀ?
ਜਿਹੜੀ ਸਹੀ ਇਹਦੀ ਬਿਜਾਈ ਆ ਤਾਂ ਉਹਦਾ ਕੰਮ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਮੁਕੰਮਲ ਕਰ ਸਕਦੇ ਆ।
ਜੀ, 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਇਹਦਾ ਬਿਜਾਈ ਦਾ ਢੁਕਵਾਂ ਸਮਾਂ ਹੈ। ਫਿਰ ਇਹ 150 ਤੋਂ 52 ਦਿਨਾਂ ਦੇ ਵਿੱਚ ਇਹ ਜਿਹੜੀ ਆ ਉਹ ਤਿਆਰ ਹੋ ਜਾਂਦੀ ਹੈ। ਤਾਂ ਡਾਕਟਰ ਸਾਹਿਬ, ਝਾੜ ਜਿਵੇਂ ਤੁਸੀਂ ਦੱਸਿਆ ਵੀ ਉਹਦੇ ਨਾਲੋਂ ਕੁਆਂਟਲ ਵੱਧ ਹੈ, ਤੇ ਜਿਸ ਹਿਸਾਬ ਨਾਲ ਇਹਦੇ ਵਿੱਚ ਜ਼ਿੰਕ ਦੀ ਮਾਤਰਾ ਜ਼ਿਆਦਾ ਹੈ, ਆਇਰਨ ਦੀ ਮਾਤਰਾ ਜ਼ਿਆਦਾ ਹੈ, ਫਿਰ ਇਹਦਾ ਮਤਲਬ ਇਹਦੀ ਬਾਕੀ ਵੈਰਾਈਟੀਆਂ ਦੇ ਨਾਲੋਂ ਰੋਟੀ ਬਹੁਤ ਵਧੀਆ ਬਣਦੀ ਹੋਣੀ ਹੈ।
ਬਿਲਕੁਲ ਜੀ ਬਿਲਕੁਲ, ਇਹਦੀ ਰੋਟੀ ਦਾ ਪੌਸ਼ਟਿਕ ਤੱਤ ਤਾਂ ਆਟੋਮੈਟਿਕਲੀ ਵੱਧ ਗਏ ਜਦੋਂ ਆਪਾਂ ਨੂੰ ਲੋਹੇ ਤੇ ਜ਼ਿੰਕ ਦੀ ਇਹਦੇ 'ਚ ਵੱਧ ਮਾਤਰਾ ਮਿਲਣੀ ਭਾਈ।
ਜੀ, ਕਈ ਕਿਸਾਨ ਭਰਾ ਜਿਹੜੇ ਆਰਗੈਨਿਕ ਬੀਜਦੇ ਆ, ਉਹ ਬੀਜ ਸਕਦੇ ਆ, ਆਪਦੇ ਪਰਿਵਾਰ ਵਾਸਤੇ ਰੱਖਣੀ ਹੁੰਦੀ ਹੈ ਜਾਂ ਆਪਾਂ ਆਰਗੈਨਿਕ ਕਰਕੇ ਬੀਜਣਾ ਹੀ ਸਾਰਾ ਕੁਝ ਬਿਨਾਂ ਰੇਹਾਂ ਸਪਰੇਆਂ ਤੋਂ ਸਹੀ ਹੈ, ਤਾਂ ਇਹਦੇ ਵਿੱਚ ਇਹਦੀ ਜਿਹੜੀ ਖੇਤੀ ਆ ਉਹ ਜ਼ਿੰਕ ਤੇ ਆਇਰਨ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਰੋਟੀ ਬਹੁਤ ਵਧੀਆ ਬਣਦੀ ਹੈ। ਪੌਸ਼ਟਿਕ ਤੱਤ ਬਾਕੀ ਕਿਸਮਾਂ ਦੇ ਨਾਲੋਂ ਰਿਕਾਰਡ ਕੀਤੇ ਗਏ ਆ ਵੀ ਇਹਦੇ ਵਿੱਚ ਵੱਧ ਹੈ। ਤਾਂ ਇੱਕ ਹੋਰ ਗੱਲ ਆਪਾਂ ਸਾਡੇ ਕਿਸਾਨ ਭਰਾਵਾਂ ਨੂੰ ਦੱਸੀਏ, ਤੁਸੀਂ beej expert ਹੋ, ਤੁਹਾਨੂੰ ਪਤਾ ਹੈ ਵੀ ਵੈਰਾਈਟੀ ਕਿੰਨੀ ਕੁ ਲਾਉਣੀ ਹੈ। ਹੁਣ ਜਿਹੜਾ ਬੰਦਾ 10 ਕਿੱਲੇ ਬੀਜਦਾ ਸੀ ਜੀ 826 ਦੇ ਵਿੱਚ ਉਹਨੇ ਚੰਗਾ ਵਧੀਆ ਝਾੜ ਲਿਆ, ਤਾਂ ਉਹ ਕਿੰਨਾ ਕੁ ਰਕਬਾ ਜਿਹੜਾ ਉਹ 872 ਵੇਖੇ, ਕਿਉਂਕਿ ਹੁਣ 872 ਦਾ ਰੁਝਾਨ ਬੜਾ ਹੋ ਗਿਆ, ਕਿਸਾਨ ਭਰਾ ਖਰੀਦੀ ਜਾਂਦੇ ਆ ਇਹ ਬੀਜ ਜੀ। ਤਾਂ ਬਾਈ ਜੀ ਇਹ ਜ਼ਰੂਰ ਦੱਸੋ ਸਾਨੂੰ ਵੀ ਇੱਕ 10 ਕਿੱਲੇ ਵਾਲਾ ਬੰਦਾ ਜੇ 826 ਪਿਛਲੀ ਵਾਰੀ ਲਾਇਆ ਸੀ, ਕਿੰਨਾ ਕੁ ਲਾਉਣਾ ਚਾਹੀਦਾ ਕਿ ਸਾਰਾ ਹੀ ਬਦਲ ਦੇ ਜੀ ਬੀਜ?
ਨਹੀਂ ਨਹੀਂ, ਇਹ ਗੱਲ ਤਾਂ ਬਿਲਕੁਲ ਨਹੀਂ ਕਰਨੀ ਵੀ ਜੇ ਪਿਛਲੇ ਵਾਰੀ ਤੁਸੀਂ 826 ਦੀ ਖੇਤੀ ਕਰਦੇ ਆ ਤੇ ਐਤਕੀ ਤੁਸੀਂ ਸਾਰਾ ਉਹੀ ਏਰੀਆ 872 ਲਾ ਦਿਓ, ਕਿਉਂਕਿ ਨਵੀਂ ਵੈਰਾਈਟੀ ਆ, ਤੁਹਾਡੇ ਹਰੇਕ ਵਾਹਣ ਦਾ ਫਰਕ ਹੁੰਦਾ, ਜਾਣੀ ਕਿ ਇੱਕ ਪਿੰਡ 'ਚ ਵੀ ਵਾਹਣਾ ਵਾਹਣਾ ਦਾ ਫਰਕ ਹੁੰਦਾ। ਸੋ ਇਸ ਕਰਕੇ ਇਹ ਗੱਲ ਨੂੰ ਧਿਆਨ 'ਚ ਰੱਖਣਾ ਵੀ ਇਹ ਨਵੀਂ ਵੈਰਾਈਟੀ ਆ, ਤੁਸੀਂ ਟਰਾਇਲ ਪਰਪਸ ਵਜੋਂ ਜੇ ਤੁਸੀਂ 10 ਕਿੱਲੇ ਦੀ ਖੇਤੀ ਕਰਦੇ ਆ ਤਾਂ ਕਿੱਲਾ ਜਾਂ 1.5 ਕਿੱਲਾ ਲਾਓ, ਇਸ ਤੋਂ ਵੱਧ ਨਾ ਲਾਓ, ਕਿਉਂਕਿ ਹਰੇਕ ਤੇ ਵਾਹਣ ਦੇ ਮੁਤਾਬਕ ਝਾੜ ਦਾ ਵੀ ਫਰਕ ਪੈ ਜਾਂਦਾ। ਜੇ ਅੱਧਾ ਕੁਆਂਟਲ ਯੂਨੀਵਰਸਿਟੀ ਕਹਿ ਰਹੀ ਆ ਤਾਂ ਹੋ ਸਕਦਾ ਤੁਹਾਡੇ ਵਾਹਣ ਦੇ ਮੁਤਾਬਕ ਉਹ ਕੁਆਂਟਲ ਝਾੜ ਦਾ ਵੀ ਫਰਕ ਹੋ ਸਕਦਾ 826 ਨੂੰ, ਹੋ ਸਕਦਾ ਉਹਦੇ ਬਰੋਬਰ ਹੀ ਹੋਵੇ। ਤਾਂ
ਜੀ, ਇਹ ਗੱਲ ਨੋਟ ਕਰਨ ਵਾਲੀ ਹੈ ਕਿਸਾਨ ਭਰਾਵੋ, ਨੋਟ ਕਰ ਲਓ ਵੀ ਜੇਕਰ ਤੁਸੀਂ 10 ਕਿੱਲਿਆਂ ਦੀ ਖੇਤੀ ਕਰਦੇ ਹੋ ਤਾਂ ਕਿੱਲਾ ਡੇਢ ਕਿੱਲਾ ਜਿਹੜਾ ਉਹ 872 ਲਾਓ, ਕਿਉਂਕਿ ਨਵੀਂ ਕਿਸਮ ਹੈ ਯੂਨੀਵਰਸਿਟੀ ਦੀ। ਤੁਹਾਡੇ ਖੇਤਾਂ ਦੇ ਵਿੱਚ ਕੀ ਇਹਦਾ ਰਿਜ਼ਲਟ ਮਿਲਦਾ ਉਹ ਇਸ ਵਾਰੀ ਤੁਹਾਨੂੰ ਪਤਾ ਲੱਗ ਜੂਗਾ। ਜੇ 826 ਦੇ ਅਨੁਕੂਲ ਸੀ ਤੁਹਾਡਾ ਵਾਹਣ ਤਾਂ ਤੁਸੀਂ 826 ਤੋਂ ਚੰਗਾ ਰਿਜ਼ਲਟ ਲਿਆ। ਹੋ ਸਕਦਾ ਤੁਹਾਡਾ ਜਿਹੜਾ ਰਿਜ਼ਲਟ ਆ ਉਹ 872 ਤੋਂ ਓਨਾ ਵਧੀਆ ਨਾ ਮਿਲੇ ਤੇ ਹੋ ਸਕਦਾ ਉਸ ਤੋਂ ਵਧੀਆ ਮਿਲ ਜੇ, ਪਰ ਇਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਥੋੜਾ ਰਕਬਾ ਕੇਰਾਂ। ਡਾਕਟਰ ਸਾਹਿਬ ਇਹ ਕਹਿੰਦੇ ਆ ਸੀਡ ਐਕਸਪਰਟ ਹੋਣ ਦੇ ਨਾਤੇ ਵੀ 10 ਕਿੱਲਿਆਂ ਦੀ ਖੇਤੀ ਕਰਦੇ ਹੋ ਤਾਂ ਤੁਸੀਂ 1-1.5 ਕਿੱਲਾ ਜਿਹੜਾ ਉਹ ਬੀਜ ਇਹ ਲਾਓ। ਤਾਂ ਡਾਕਟਰ ਸਾਹਿਬ ਇੱਕ ਮੇਨ ਗੱਲ ਹੈ ਜੀ, ਪਿਛਲੀ ਵਾਰੀ ਨਾ ਕਰਨਾਲ ਬੰਟ ਦੀ ਬੜੀ ਸਮੱਸਿਆ ਆਈ ਸੀ ਤੇ ਰੇਟ ਬੜੇ ਘੱਟ ਮਿਲੇ, ਠੀਕ ਹੈ ਜੀ, ਕਣਕ ਦਾ ਦਾਣਾ ਜਿਹੜਾ ਉਹ ਕਾਲਾ ਪੈਣ ਦੀ ਸਮੱਸਿਆ ਆ ਗਈ। ਇਹ ਸਮੱਸਿਆ ਤਾਂ ਨਹੀਂ ਆਉਂਦੀ ਇਸ ਕਣਕ ਨੂੰ? ਕੀ ਇਹ ਬਿਮਾਰੀਆਂ ਪੱਖੋਂ ਸਹਿਣਸ਼ੀਲਤਾ ਇਹਦੇ ਵਿੱਚ 872 ਚ?
ਦੇਖੋ ਜੀ, ਇਹ ਜਿਹੜੀਆਂ ਪੀਲੀ ਕੁੰਗੀ ਤੇ ਭੂਰੀ ਕੁੰਗੀ, ਇਹਨਾਂ ਬਿਮਾਰੀਆਂ ਨੂੰ ਤਾਂ ਇਹ ਮੋਡੂਲੇਟਰੀ ਸਹਿਣਸ਼ੀਲਤਾ ਹੈਗੀ ਆ, ਪਰੰਤੂ ਜਿਹੜੀ ਆਪਾਂ ਕਰਨਾਲ ਬੰਟ ਦੀ ਗੱਲ ਕਰਦੇ ਹਾਂ, ਇਹਦੇ ਲਈ ਕੀ ਹੈ, ਇਹਦਾ ਸੀਡ ਟਰੀਟਮੈਂਟ ਜ਼ਰੂਰੀ ਹੈ। ਸੋ ਕੋਈ ਵੀ ਵੈਰਾਈਟੀ, ਇਹ ਨਹੀਂ ਕੋਈ ਵੀ ਵੈਰਾਈਟੀ ਬੀਜਣੀ ਆ ਤਾਂ ਸੀਡ ਟਰੀਟਮੈਂਟ ਜ਼ਰੂਰ ਕੀਤਾ ਜਾਵੇ। ਇਹਦੇ ਲਈ ਤੁਸੀਂ ਵੱਖ-ਵੱਖ ਦਵਾਈਆਂ ਵੀਟਾਵੈਕਸ ਜਾਂ ਨਿਓਨੈਕਸ ਦਵਾਈ ਦੇ ਵੀ ਇਸਤੇਮਾਲ ਕਰ ਸਕਦੇ ਹੋ। ਸੀਡ ਟਰੀਟਮੈਂਟ ਜ਼ਰੂਰੀ ਆ ਇਹ ਵੈਰਾਈਟੀ ਨੂੰ ਵੀ ਕਿ ਹੋਰ ਵੈਰਾਈਟੀ ਦੀ ਬਿਜਾਈ ਕਰਦੇ ਆ। ਇਹ ਕਿਸਾਨ ਵੀਰ ਜੇ ਐਤਕੀ ਕਣਕ ਦੀ ਬਿਜਾਈ ਕਰਨੀ ਹੈ ਤੇ ਇਹ ਚੀਜ਼ ਦਾ ਬਿਲਕੁਲ ਧਿਆਨ ਰੱਖਣ।
ਜੀ। ਇਹਦੇ ਲਈ ਕਿਸਾਨ ਭਰਾਵੋ ਸੀਡ ਟਰੀਟਮੈਂਟ ਬਹੁਤ ਜ਼ਰੂਰੀ ਹੈ, ਭਾਵੇਂ ਤੁਸੀਂ 826 ਵਿੱਚ ਬੀਜੀ ਜਾਂਦੇ ਹੋ, ਭਾਵੇਂ 872 ਲਾਈ ਜਾਂਦੇ ਹੋ। ਤਾਂ ਬਾਈ ਜੀ ਬੀਜ ਕਿਸਾਨ ਭਰਾ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਚ ਵੀ ਭੀੜ ਹੈ, ਬੀਜ ਮੁੱਕ ਜਾਂਦਾ ਫੇਰ ਆ ਜਾਂਦਾ, ਤਾਂ ਬੀਜ ਉਪਲਬਧ ਹੈ ਜੀ, ਸਹੀ ਬੀਜ ਹੈ ਜਿਹੜਾ ਉਹ ਕਿਸਾਨ ਵੀਰਾਂ ਤੱਕ ਪਹੁੰਚਦਾ ਰਿਹਾ ਜੀ, ਔਰ ਇਹ ਬੀਜ ਆਉਂਦਾ ਰਹੂਗਾ ਜੀ? ਕਿੰਨਾ ਕੁ ਸਮਝਦੇ ਹੋ ਵੀ ਕਿਸਾਨ ਭਰਾਵਾਂ ਤੱਕ ਪਹੁੰਚਦਾ ਹੋ ਜਾਊਗਾ?
ਇਹ ਜੀ ਜਿੱਥੇ ਹੁਣ ਯੂਨੀਵਰਸਿਟੀ ਰੀਜਨਲ ਸੈਂਟਰਾਂ 'ਚ ਵੀ, ਜਿਵੇਂ muktsar ਕ੍ਰਿਸ਼ੀ ਵਿਗਿਆਨ ਕੇਂਦਰ 'ਚ ਵੀ ਸਪਲਾਈ ਹੋਇਆ ਸੀ, ਤਾਂ ਜਿਸ ਤਰ੍ਹਾਂ ਇਸ ਦੀ ਡਿਮਾਂਡ ਆ ਤਾਂ ਉਹ ਜਲਦੀ ਵਿਕ ਜਾਂਦਾ, ਪਰੰਤੂ ਜਿਵੇਂ ਹੀ ਉੱਥੇ ਖਤਮ ਹੁੰਦਾ ਬੀਜ ਤਾਂ ਨਾਲ ਰੀਜਨਲ ਸੈਂਟਰ ਯੂਨੀਵਰਸਿਟੀ ਵੱਲੋਂ ਦੁਬਾਰਾ ਭੇਜਿਆ ਜਾਂਦਾ, ਤਾਂ ਉੱਥੇ ਦੁਬਾਰਾ ਵੀ ਜਲਦੀ ਬੀਜ ਮੁਹੱਈਆ ਹੋ ਜਾਂਦਾ ਅਤੇ ਕਿਸਾਨ ਤਾਲਮੇਲ 'ਚ ਰਹਿਣ ਅਤੇ ਜਿਵੇਂ ਕੋਈ ਬੀਜ ਮੁਹੱਈਆ ਹੁੰਦਾ ਉੱਥੇ ਤਾਂ ਉਹ ਤਾਲਮੇਲ ਕਰਕੇ ਲੈ ਸਕਦੇ ਨੇ।
ਜੀ। ਤੇ ਇੱਕ ਰੇਟ ਜ਼ਰੂਰ ਦੱਸੋ ਡਾਕਟਰ ਸਾਹਿਬ, ਕੀ ਰੇਟ ਚੱਲ ਰਿਹਾ ਜੀ ਬੀਜ ਦਾ?
ਜਿਹੜਾ 20 ਕਿੱਲੋ ਦੀ ਥੈਲੀ ਆ ਯੂਨੀਵਰਸਿਟੀ ਵੱਲੋਂ, ਉਹਦਾ 1250 ਰੁਪਈਆ ਰੇਟ ਆ, ਅਤੇ ਜਿਹੜੀ 40 ਕਿੱਲੋ ਦੀ ਥੈਲੀ ਆ ਕਿੱਲੇ ਵਾਸਤੇ ਤਾਂ ਉਹਦਾ ਰੇਟ 2500 ਰੁਪਈਆ।
ਜੀ। ਤੇ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਵੇਚ ਰਹੀਆਂ ਜੀ, ਕਿਉਂਕਿ ਯੂਨੀਵਰਸਿਟੀ ਨੇ ਕਈ ਪ੍ਰਾਈਵੇਟ ਬੰਦਿਆਂ ਨੂੰ ਵੀ ਇਹ ਬੀਜ ਹੈ ਜਿਹੜਾ ਉਹ ਦਿੱਤਾ ਪਿਛਲੀ ਵਾਰੀ, ਤਾਂ ਕੀ ਰੇਟ ਉਹਨਾਂ ਦਾ ਇਸ ਤੋਂ ਵੱਧ ਰਹੂਗਾ ਜਾਂ ਘੱਟ ਰਹੂਗਾ ਜਾਂ ਕਿੱਥੇ ਜਾਊਗਾ ਜੀ?
ਨਵੀਂ ਵੈਰਾਈਟੀ ਆ, ਹੋ ਸਕਦਾ ਉਹ ਥੋੜ੍ਹਾ ਵੱਧ ਰੇਟ ਲਾਉਣ, ਪਰੰਤੂ ਜਿਹੜਾ ਯੂਨੀਵਰਸਿਟੀ ਤੋਂ ਅਵੇਲੇਬਲ ਹੈਗਾ ਸੀਡ, ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਯੂਨੀਵਰਸਿਟੀ ਦੇ ਜਿਹੜੇ ਹੈਗੇ ਆ ਖੋਜ ਕੇਂਦਰ ਜਾਂ ਯੂਨੀਵਰਸਿਟੀ ਦੇ ਰੀਜਨਲ ਸੈਂਟਰ ਆ, ਉੱਥੋਂ ਹੀ ਖਰੀਦਦਾਰੀ ਕੀਤੀ।
ਜੀ। ਤਾਂ ਡਾਕਟਰ ਸਾਹਿਬ ਇੱਕ ਅਸੀਂ ਇਹ ਸੁਣਿਆ ਸੀਗਾ ਕਿ ਵਿਲੇਜ ਸੀਡ ਸਕੀਮ ਆਈ ਹੈ ਕੋਈ, ਪੇਂਡੂ ਬੀਜ ਸਕੀਮ, ਕੀ ਹੈ ਇਹ? ਕਿਵੇਂ ਮੁਫਤ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਨੂੰ ਬੀਜ ਮਿਲ ਸਕਦਾ ਹੈ, ਕਿਵੇਂ ਅੱਧੇ ਰੇਟ ਤੇ ਬੀਜ ਮਿਲ ਸਕਦਾ ਸਾਡੇ ਕਿਸਾਨ ਭਰਾਵਾਂ ਨੂੰ? ਇਹ ਸਕੀਮ ਜੇ ਕੋਈ ਆਈ ਹੈ ਤਾਂ ਉਹ ਵੀ ਦੱਸੋ ਜੀ।
ਬਿਲਕੁਲ ਜੀ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਦੋ ਸਕੀਮਾਂ ਅਧੀਨ ਬੀਜ ਕਣਕ ਦਾ ਜੋ ਵੰਡਿਆ ਜਾ ਰਿਹਾ। ਇਹਦੇ 'ਚ ਸਭ ਤੋਂ ਪਹਿਲੀ ਹੈਗੀ ਵਿਲੇਜ ਸੀਡ ਸਕੀਮ। ਇਹਦੇ ਅਧੀਨ ਕੀ ਆ, 50% ਬੀਜ ਦੇ ਰੇਟ 'ਤੇ ਛੋਟ ਕਰਕੇ ਉਹਨੂੰ ਕਿਸਾਨ ਨੂੰ ਬੀਜ ਮੁਹੱਈਆ ਕਰਵਾਇਆ ਜਾ ਰਿਹਾ। ਜੇ ਇੱਕ ਪੰਜ ਸੀਡ ਵੱਲੋਂ 4000 ਰੇਟ ਰੱਖਿਆ ਗਿਆ ਸਰਕਾਰੀ ਰੇਟ, ਤਾਂ ਉਸ ਨੂੰ ਸਿਰਫ ਕੁਆਂਟਲ ਦਾ ਬੀਜ ਸਿਰਫ 2000 'ਚ ਮਿਲੇਗਾ 50% ਛੋਟ 'ਤੇ। ਅਤੇ ਨਾਲ ਹੀ ਸਕੀਮ ਚੱਲ ਰਹੀ ਆ ਵੀ ਜੇ ਹੜ੍ਹ ਪ੍ਰਭਾਵਿਤ ਨਾਲ ਜਿਨ੍ਹਾਂ ਦਾ ਏਰੀਆ ਖਰਾਬ ਹੋਇਆ ਸੀ, ਉਹਨਾਂ ਦੀ ਪਟਵਾਰੀ ਵੱਲੋਂ ਗਰਦੌਰੀ ਕੀਤੀ ਗਈ ਆ, ਤਾਂ ਉਹਨਾਂ ਕਿਸਾਨਾਂ ਦੀ ਲਿਸਟ ਡਿਪਟੀ ਕਮਿਸ਼ਨਰ ਦਫ਼ਤਰ ਵਿੱਚ ਮੌਜੂਦ ਆ। ਤਾਂ ਉੱਥੋਂ ਅਸੀਂ ਡਾਟਾ ਲਵਾਂਗੇ, ਤਾਂ ਉਹਦੇ ਮੁਤਾਬਕ ਜਿਹੜੇ ਹੜ੍ਹ ਪ੍ਰਭਾਵਿਤ ਨਾਲ 33% ਤੋਂ ਵੱਧ ਜਿਨ੍ਹਾਂ ਦੇ ਖੇਤਾਂ 'ਚ ਲੋਸ ਹੋਇਆ ਸੀ, ਤਾਂ ਉਹਨਾਂ ਨੂੰ ਇਹ ਬੀਜ ਮੁਫਤ ਵੀ ਦਿੱਤਾ ਜਾ ਰਿਹਾ। ਅਤੇ ਜਿਹੜੇ ਕਿਸਾਨ ਵੀਰ ਆ, ਇਹਦੀ ਜਿਹੜੀ ਆ ਐਪਲੀਕੇਸ਼ਨ ਆ, ਉਹ online portal agri machinery portal ਜੋ ਪੰਜਾਬ ਦਾ ਹੈਗਾ, ਉਹਦੇ 'ਤੇ ਅਪਲਾਈ ਕਰ ਸਕਦੇ।
ਜੀ, ਮਤਲਬ ਇਸ ਪੋਰਟਲ ਤੇ ਜੇਕਰ ਫ੍ਰੀ ਦੇ ਵਿੱਚ ਜਾਂ ਅੱਧੇ ਰੇਟ ਤੇ ਬੀਜ ਲੈਣਾ ਤਾਂ ਇਸ ਪੋਰਟਲ ਤੇ ਜਾ ਕੇ ਉਹਨੇ ਅਪਲਾਈ ਕਰਨਾ ਜੀ?
ਹਾਂਜੀ, ਬਿਲਕੁਲ ਜੀ।
ਜੀ, ਮੈਂ ਚਾਹੁੰਦਾ ਵੀ ਇੱਕ ਵਾਰੀ ਉਸ ਪੋਰਟਲ ਦੀ ਜਾਣਕਾਰੀ ਫੇਰ ਦੇ ਦਿਓ ਡਾਕਟਰ ਸਾਹਿਬ, ਪੋਰਟਲ ਦਾ ਨਾਂ ਜ਼ਰੂਰ ਦੱਸ ਦਿਓ ਦੂਰੀ ਵਾਰੀ।
ਇਹ ਪੋਰਟਲ ਦਾ ਨਾਂ ਹੈਗਾ ਐਗਰੀ ਮਸ਼ੀਨਰੀ ਪੋਰਟਲ। ਇਹ ਆਨਲਾਈਨ ਚੱਲਦਾ। ਉੱਥੇ ਤੁਸੀਂ ਆਧਾਰ ਕਾਰਡ ਭਰ ਕੇ ਤੇ ਤੁਹਾਡੇ ਮੋਬਾਇਲ 'ਤੇ ਜੋ ਰਜਿਸਟਰਡ ਮੋਬਾਇਲ ਨੰਬਰ ਆ, ਉਹ 'ਤੇ OTP ਜਾਊਗਾ ਤੇ ਉੱਥੋਂ ਤੁਸੀਂ ਅੱਗੇ ਦਾ ਪ੍ਰੋਸੈਸ ਫਾਰਮ ਭਰ ਸਕਦੇ ਆ, ਜਾਂ ਉਹਦੇ ਨਜ਼ਦੀਕੀ ਦੇ ਜਿਹੜੇ ਕੈਫੇ ਜਾਂ CSC centre ਹੁੰਦਾ, ਉੱਥੇ ਵੀ ਅਪਲਾਈ ਕਰ ਸਕਦੇ ਆ। ਤੇ ਜਿਹੜਾ ਉਹ ਫਾਰਮ ਤੁਹਾਨੂੰ ਉਹ ਕੱਢ ਕੇ ਦਿੰਦੇ ਆ ਪ੍ਰਿੰਟ, ਉਹ ਤੁਸੀਂ ਤਸਦੀਕ ਕਰਵਾਉਣੀ ਹੈ। ਜੇ ਤਾਂ ਤੁਹਾਡਾ ਇੱਥੋਂ 33% ਤੋਂ ਵੱਧ ਰਕਬਾ ਖਰਾਬ ਹੋਇਆ ਸੀ, ਹੜ੍ਹ ਨਾਲ ਪ੍ਰਭਾਵਿਤ ਆ, ਤਾਂ ਉਹ ਤੁਸੀਂ ਪਟਵਾਰੀ ਤੋਂ ਤਸਦੀਕ ਕਰਵਾ ਕੇ ਉਹ ਖੇਤੀਬਾੜੀ ਦਫ਼ਤਰ ਜਮ੍ਹਾਂ ਕਰਵਾਉਣਾ। ਤੇ ਜੇ ਨਹੀਂ, ਵਿਲੇਜ ਸੀਡ ਸਕੀਮ ਦੇ ਤੁਸੀਂ ਕਣਕ ਲੈਣਾ ਚਾਹੁੰਦੇ ਆ 50% 'ਤੇ, ਤਾਂ ਉਹ ਤੁਸੀਂ ਡਾਇਰੈਕਟ ਫਾਰਮ ਜਮ੍ਹਾਂ ਕਰਾ ਸਕਦੇ ਆ ਬਲਾਕ ਦਫ਼ਤਰ।
ਜੀ, ਤੁਸੀਂ ਨੋਟ ਕਰ ਲਓ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹ ਪੋਰਟਲ ਦੀ ਜਾਣਕਾਰੀ ਤੁਹਾਨੂੰ ਸਾਡੀ ਸਕਰੀਨ ਤੇ ਵੀ ਅਸੀਂ ਦੇ ਦਈਏ। ਐਗਰੀ ਮਸ਼ੀਨਰੀ ਪੋਰਟਲ ਦਾ ਨਾਮ ਹੈ। ਇਸ ਪੋਰਟਲ ਤੇ ਜਾ ਕੇ ਜਿਹੜੇ ਹੜ੍ਹ ਪ੍ਰਭਾਵਿਤ ਕਿਸਾਨ ਭਰਾ ਤੇ ਜਿਹੜੇ ਕਿਸਾਨ ਭਰਾ ਇਹ ਮੁਫਤ ਸਕੀਮ ਦਾ ਲਾਭ ਉਠਾਉਣਾ ਚਾਹੁੰਦੇ ਆ, ਭਾਵ ਕਿ ਅੱਧੇ ਰੇਟ ਤੇ ਲੈਣਾ ਚਾਹੁੰਦੇ ਆ, ਜਾਂ ਹੜ੍ਹ ਪ੍ਰਭਾਵਿਤ ਕਿਸਾਨ ਭਰਾ ਜਿਹੜੇ ਉਹ ਬਿਲਕੁਲ ਮੁਫਤ ਲੈਣਾ ਚਾਹੁੰਦੇ ਆ, ਤਾਂ ਉਹ ਇਸ ਪੋਰਟਲ ਤੇ ਜਾ ਕੇ ਆਪਦਾ ਰਜਿਸਟਰਡ ਲੈ ਕੇ, ਫਾਰਮ ਲੈ ਕੇ ਉਹ ਜਮ੍ਹਾਂ ਕਰਵਾਉਣ ਤੇ ਇਹ ਬੀਜ ਆ ਜਿਹੜਾ ਉਹ ਮੁਫਤ ਦੇ ਵਿੱਚ ਜਾਂ ਫਿਰ ਅੱਧੇ ਰੇਟ ਦੇ ਵਿੱਚ ਆ ਜਿਹੜਾ ਉਹ ਲੈ ਲੈਣ। ਤਾਂ ਡਾਕਟਰ ਸਾਹਿਬ, ਜੇਕਰ ਕੋਈ ਕਿਸਾਨ ਭਰਾ ਨੇ ਮੁਫਤ ਬੀਜ ਬਾਰੇ, ਅੱਧੇ ਰੇਟ ਤੇ ਬੀਜ ਬਾਰੇ ਜਾਂ ਬਿਜਾਈ ਦੇ ਸਮੇਂ ਬਾਰੇ ਜਾਂ ਕੋਈ ਹੋਰ ਕਿਸੇ ਕਿਸਮ ਦੀ ਜਾਣਕਾਰੀ ਕੋਈ ਲੈਣੀ ਹੋਵੇ ਤਾਂ ਕਿਹੜਾ ਸੰਪਰਕ ਨੰਬਰ ਹੈ ਜਿਸ ਨੰਬਰ ਤੇ ਸਾਡੇ ਕਿਸਾਨ ਭਰਾ ਸੰਪਰਕ ਕਰ ਸਕਦੇ ਆ?
ਬਿਲਕੁਲ ਜੀ, ਜੇ ਕਿਸੇ ਵੀ ਕਿਸਾਨ ਭਰਾ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਮੇਰੇ ਨੰਬਰ 'ਤੇ ਸੰਪਰਕ ਕਰ ਸਕਦਾ। ਮੇਰਾ ਨੰਬਰ ਨੋਟ ਕਰੋ, 90413 22822। ਧੰਨਵਾਦ।
222822। ਕਿਸਾਨ ਭਰਾਵੋ, dr.
Harjit Singh, ਖੇਤੀਬਾੜੀ ਅਫਸਰ, ਬੀਜ ਸੀਡ ਐਕਸਪਰਟ ਨੇ। ਇਹ ਬੀਜ ਨਾਲ ਸੰਬੰਧਿਤ ਇਹਨਾਂ ਕੋਲੇ ਸਾਰੀਆਂ ਜਾਣਕਾਰੀਆਂ, ਤੁਹਾਨੂੰ ਇਹ ਵੀ ਦੱਸ ਸਕਦੇ ਆ ਕਿ ਬੀਜ ਹਜੇ ਆਇਆ ਜਾਂ ਨਹੀਂ ਆਇਆ, ਕਦੋਂ ਆਊਗਾ ਤੇ ਬੀਜ ਤੁਹਾਨੂੰ ਕਿੰਨਾ ਕਿਵੇਂ ਮਿਲੂਗਾ, ਤੇ ਪੋਰਟਲ ਨਾਲ ਸੰਬੰਧਿਤ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਆ। ਡਾਕਟਰ ਸਾਹਿਬ ਹੋਰਾਂ ਦਾ ਨੰਬਰ ਮੈਂ ਫਿਰ ਤੋਂ ਦੁਹਰਾ ਦਿੰਦਾ, 90413 22822 ਤੇ ਤੁਸੀਂ ਸੰਪਰਕ ਕਰਕੇ ਇਹ ਸਾਰੀਆਂ ਜਾਣਕਾਰੀਆਂ ਲੈ ਸਕਦੇ ਹੋ। ਤਾਂ ਡਾਕਟਰ ਸਾਹਿਬ, ਕੋਈ ਵੀ ਇਹੋ ਜਿਹੀ ਗੱਲ ਕਣਕ ਦੇ ਬੀਜ ਨਾਲ ਸੰਬੰਧਿਤ ਤੁਸੀਂ ਸਾਡੇ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਉਹ ਜ਼ਰੂਰ ਕਰ ਲਓ।
ਬਿਲਕੁਲ ਜੀ, ਬਸ ਮੇਨ ਚੀਜ਼ ਇਹੀ ਹੈ ਕਿਉਂਕਿ ਨਵੀਂ ਵੈਰਾਈਟੀ ਆ, ਸਾਰਿਆਂ ਦਾ ਇਸ ਪਾਸੇ ਰੁਝਾਨ ਵੱਧਦਾ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਵੀ ਇਹਦਾ ਠੀਕ ਠੀਕ ਏਰੀਆ ਟਰਾਇਲ ਵਜੋਂ ਜ਼ਰੂਰ ਲਾਓ ਤੇ ਐ ਨਹੀਂ ਵੀ ਪੂਰਾ ਏਰੀਆ ਤੁਸੀਂ ਜਿੰਨਾ ਤੁਸੀਂ ਖੇਤੀ ਕਰਦੇ ਹੋ ਤਾਂ ਉਹਦੇ ਬਿਲਕੁਲ ਬਸ ਇਸ ਚੀਜ਼ ਦਾ ਮੇਨ ਧਿਆਨ ਰੱਖਿਆ ਜਾਵੇ।
ਜੀ, ਤਾਂ ਡਾਕਟਰ ਸਾਹਿਬ, ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਇਹ ਸਾਨੂੰ ਫਰਕ ਸਮਝਾਇਆ ਕਿ 872 ਦਾ ਬਾਕੀ ਵੈਰਾਈਟੀਆਂ ਦੇ ਨਾਲੋਂ ਕਿਵੇਂ ਸੰਪਰਕ ਹੈ, ਕਿਵੇਂ ਵੱਖਰੀ ਹੈ ਇਹ ਵੈਰਾਈਟੀ, ਤੇ ਮੇਨ ਜਿਹੜੀ ਹੈਗੀ ਆ ਵੀ ਕਰਨਾਲ ਬੰਟ ਦੀ ਸਮੱਸਿਆ ਤੋਂ ਅਸੀਂ ਕਿਵੇਂ ਜੇ ਟਰੀਟਮੈਂਟ, ਬੀਜ ਟਰੀਟਮੈਂਟ ਅਸੀਂ ਕਰਨਾ ਹੈਗਾ, ਔਰ ਜਿਹੜੀਆਂ ਮੁਫਤ ਦੇ ਵਿੱਚ ਤੁਹਾਨੂੰ ਬੀਜ ਮਿਲਣਾ, ਉਹ ਪੋਰਟਲ ਤੇ ਜਾ ਕੇ ਤੁਸੀਂ ਅੱਜ ਹੀ ਜਾਣਕਾਰੀਆਂ ਜਿਹੜੀਆਂ ਉਹ ਸਾਰੀਆਂ ਪ੍ਰਾਪਤ ਕਰੋ ਕਿਸਾਨ ਭਰਾਵੋ, ਤੇ ਕਿਉਂ ਨਾ ਇਸ ਸਕੀਮ ਦਾ ਤੁਸੀਂ ਲਾਭ ਆ ਜਿਹੜਾ ਉਹ ਤੁਸੀਂ ਉਠਾਓ। ਤਾਂ ਡਾਕਟਰ ਸਾਹਿਬ, ਇਹ ਜਾਣਕਾਰੀਆਂ ਦਿੱਤੀਆਂ, ਤੁਹਾਡਾ ਸਾਡੇ ਚੈਨਲ Punjab Aala Podcast ਤੋਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਮੇਰੇ ਵੱਲੋਂ ਤੁਹਾਨੂੰ ਬਹੁਤ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਵੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਪਹੁੰਚਾਉਣਾ, ਤੇ ਇਹ ਸਕੀਮ ਤੋਂ ਇਸ ਜਾਣਕਾਰੀਆਂ ਨੂੰ ਬਾਕੀ ਕਿਸਾਨ ਭਰਾਵਾਂ ਦੇ ਨਾਲ ਵੀ ਸਾਂਝਾ ਜ਼ਰੂਰ ਕਰਨਾ, ਕਿਉਂਕਿ ਇਹ ਸਮੇਂ ਦੀ ਲੋੜ ਹੈ। ਇਹ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਉਹ ਸਾਨੂੰ ਕਿਸੇ ਆਮ ਕਿਸਾਨ ਭਰਾ ਜਾਂ ਕਿਸੇ ਆਮ ਵਿਅਕਤੀ ਨੇ ਨਹੀਂ, ਸਗੋਂ ਸੀਡ ਐਕਸਪਰਟ ਨੇ ਦਿੱਤੀਆਂ, ਤੇ ਮੈਂ ਚਾਹੁੰਦਾ ਇਹ ਸਾਡੇ ਸਾਰੇ ਕਿਸਾਨ ਭਰਾਵਾਂ ਤੱਕ ਪਹੁੰਚਣੀਆਂ ਚਾਹੀਦੀਆਂ। ਸੋ ਵੀਡੀਓ ਨੂੰ ਬਾਕੀ ਕਿਸਾਨ ਭਰਾਵਾਂ ਤੱਕ ਜ਼ਰੂਰ ਪਹੁੰਚਾਉਣਾ, ਜ਼ਰੂਰ ਸ਼ੇਅਰ ਕਰਨਾ, ਤੇ ਮੈਨੂੰ ਇਸ ਜਾਣਕਾਰੀਆਂ ਦੇ ਨਾਲ ਕੁਲਵਿੰਦਰ ਔਲਖ ਨੂੰ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਜ਼ਿਲ੍ਹਾ ਸ਼੍ਰੀ muktsar ਸਾਹਿਬ ਤੋਂ ਦਿਓ ਆਗਿਆ। ਧੰਨਵਾਦ।